ਆਹੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਦਮਦਮਾ ਸਾਹਿਬ ਸਾਬੋ ਕੀ ਤਲਵੰਡੀ ਜਾਣ ਡੇ ਸੀ। ਇਹਨਾਂ ਨੇ ਸਾਡੇ ਨਾਲ ਬਹੁਤ ਵਧੀਕੀ ਕੀਤੀ ਆ। ਸਾਡੇ ਬੈਗ ਵੀ ਕੱਪੜਿਆਂ ਵਾਲੇ ਲਾਹ ਲਏ, ਪਰਸ ਵੀ ਖੋਹ ਲਏ ਆ। ਬਹੁਤ ਸਾਡੇ ਨਾਲ ਹੱਥੋਂ ਕੀਤੀ ਆ। ਸਾਰੀ ਸੰਗਤ ਨੂੰ ਮੇਰੀ ਬੇਨਤੀ ਆ ਵੀ ਆਪ ਸੜਕਾਂ ਤੇ ਨਿਕਲੋ। ਜੇ ਅੱਜ ਤੁਸੀਂ ਸਾਥ ਨਾ ਦਿੱਤਾ ਤੇ ਫਿਰ ਇਹਨਾਂ ਨੇ ਸਾਨੂੰ ਛੱਡਣਾ ਨਹੀਂ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਵੀ ਪਾ ਦੇ ਸਾਰੀਆਂ ਵੀਡੀਓ ਪੇਜਾਂ ਤੁਹਾਡਾ। ਤੇ ਇੱਕ ਵਾਰੀ ਵੇਖੋ ਨੌਕਰੀਆਂ ਕਿੱਦਾਂ ਜਾਂਦੀਆਂ। ਤੁਸੀਂ ਜਿਹੜਾ ਪੱਗਾਂ ਸਿਰ ਪਸਾਰਦਾ ਦੁੱਧ ਪੀ ਕੇ, ਸੱਪਾਂ ਦੇ ਪੁੱਤ ਕਦੀ ਮਿੱਤ ਬਣਦੇ ਆ? ਦੁੱਧ ਪਿਆ ਇਹਨਾਂ ਨੂੰ। ਮੋਰਚੇ 'ਚ ਪਹੁੰਚੋ ਸਾਰੀ ਸੰਗਤ, ਤੇ ਕੋਈ ਗੱਲ ਨਹੀਂ, ਜੇ ਸਾਨੂੰ ਜੇਲ੍ਹ 'ਚ ਵੀ ਲੈ ਜਾਣਗੇ ਤੇ ਕੋਈ ਗੱਲ ਨਹੀਂ, ਨਹੀਂ ਨਾ ਪਹੁੰਚਣ ਦਿੰਦੇ ਤਾਂ ਵੀ ਕੋਈ ਗੱਲ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਸਭ ਸਿੱਖ ਸੰਗਤਾਂ ਨੂੰ ਪਤਾ ਹੀ ਹੈ ਕਿ ਅੱਠ ਮਾਰਚ ਤੋਂ ਦਮਦਮਾ ਸਾਹਿਬ ਤੋਂ ਅਸੀਂ ਇੱਕ ਗੁਰਤਮ ਗੁਰਮਤਿ ਚੇਤਨਾ ਮਾਰਚ ਜਥੇਦਾਰ ਅਕਾਲ ਤਖਤ ਦੀ ਅਗਵਾਈ 'ਚ ਉਥੋਂ ਇਹ ਅਕਾਲ ਤਖਤ ਤੱਕ ਮਾਰ ਕੀਤਾ ਜਾ ਰਿਹਾ ਸੀ, ਤੇ ਉਹਦੇ ਵਾਸਤੇ ਅੱਜ ਸਾਡੇ ਪਰਿਵਾਰ ਦੇ ਉਹਨਾਂ ਦੀ Bhai Amritpal singh ਦੀ ਮਾਤਾ ਜੀ, ਉਹਨਾਂ ਦੇ ਦੋ ਚਾਚਾ ਜੀ ਤੇ ਹੋਰ ਕੁਝ ਬੀਬੀਆਂ ਨਾਲ ਜਾ ਰਹੇ ਸੀਗੇ, ਤੇ ਉਹਨਾਂ ਨੂੰ ਇੱਥੇ ਅੰਮ੍ਰਿਤਸਰ ਪੁਲਿਸ ਨੇ ਇੱਥੇ ਅਰੈਸਟ ਕਰ ਲਿਆ। ਪਤਾ ਨਹੀਂ ਹੁਣ ਉਹਨਾਂ ਨੂੰ ਕਿੱਥੇ ਲੈ ਕੇ ਗਏ ਆ। ਤੇ ਇਹ ਇੱਕ ਸਰਕਾਰ ਦੀ ਬਹੁਤ ਘਿਨਾਉਣੀ ਹਰਕਤ ਆ ਕਿ ਕੋਈ ਐਸੀ ਇੱਕ ਸ਼ਾਂਤਮਈ ਮਾਰਚ ਕਰ ਰਹੇ ਸੀ, ਗੁਰਮਤਿ ਚੇਤਨਾ ਮਾਰਚ, ਲੋਕਾਂ ਨੂੰ ਗੁਰੂ ਪ੍ਰਤੀ ਜਾਗਰਤ ਕਰਨਾ ਸੀ, ਨਸ਼ਿਆਂ ਤੋਂ ਬਚਾਉਣ ਦਾ ਇਹ ਉਪਰਾਲਾ ਸੀਗਾ, ਤੇ ਇਹਦੇ 'ਚ ਵੀ ਸਰਕਾਰ ਬੇਲੋੜੀ ਦਖਲ, ਸਾਡੇ ਧਾਰਮਿਕ ਮਾਮਲਿਆਂ ਵਿੱਚ ਦਖਲਅੰਦਾਜ਼ੀ ਕਰ ਰਹੀ ਹੈ, ਜਿਹੜੀ ਕਿ ਸਰਾਸਰ ਬਹੁਤ ਗਲਤ ਆ। ਇਹ ਇਹ ਚੀਜ਼ ਬਹੁਤ, ਇਹਦੀ ਜਿੰਨੀ ਵੀ ਨਿਖੇਧੀ ਕੀਤੀ ਜਾਵੇ ਥੋੜ੍ਹੀ ਆ। ਤੇ ਇਸ ਕਰਕੇ ਆਪ ਤੇ ਜਦੋਂ ਇਹਨਾਂ ਦਾ ਇੱਕ ਇਹਨਾਂ ਦਾ ਮੁੱਖ ਮੰਤਰੀ ਦਿੱਲੀ ਦਾ ਸ਼ਰਾਬ ਦੇ ਘੁਟਾਲੇ 'ਚ ਫੜਿਆ ਹੋਇਆ ਤੇ ਉਹਦੇ ਵਾਸਤੇ ਭੁੱਖ ਹੜਤਾਲਾਂ ਕਰਦਾ ਫਿਰਦਾ, ਤੇ ਸਾਨੂੰ ਆਪਣੇ ਜਿਹੜੇ ਸਾਡੇ ਯੋਧੇ ਚੰਗਾ ਕੰਮ ਕਰਦਿਆਂ ਨੂੰ ਇਹਨਾਂ ਨੂੰ ਅਰੈਸਟ ਕੀਤਾ, ਉਹਨਾਂ ਦੇ ਵਾਸਤੇ ਅਸੀਂ ਕੋਈ ਗੁਰਮਤਿ ਚੇਤਨਾ ਮਾਰਚ ਵੀ ਨਹੀਂ ਕਰ ਸਕਦੇ। ਇਹ ਕਿੱਡੇ ਕਿੱਦਾਂ ਦੇ ਹਾਲਾਤ ਬਣਾਏ ਜਾ ਰਹੇ ਆ ਪੰਜਾਬ ਦੇ ਲੋਕਾਂ 'ਚ, ਕਿੱਦਾਂ ਦਹਿਸ਼ਤ ਫੈਲਾਈ ਜਾ ਰਹੀ ਹੈ, ਲੋਕਾਂ ਦੇ ਘਰਾਂ 'ਚ ਜਾ ਕੇ ਧਮਕਾਇਆ ਜਾ ਰਿਹਾ, ਡਰਾਇਆ ਜਾ ਰਿਹਾ, ਲੋਕਾਂ ਨੂੰ ਘਰਾਂ 'ਚੋਂ ਨਿਕਲਣ ਨਹੀਂ ਦਿੱਤਾ ਜਾ ਰਿਹਾ। ਤੇ ਇਸ ਕਰਕੇ ਅਸੀਂ ਸਭ ਸਿੱਖ ਸੰਗਤਾਂ ਨੂੰ, ਸਾਰੇ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਇਸ ਗੱਲ ਦੀ ਸਭ ਤੋਂ ਵੱਧ ਵੱਧ ਨਿਖੇਧੀ ਕਰਨ ਤੇ ਇਹ ਇਹ ਸਰਕਾਰ ਦੇ ਖਿਲਾਫ ਇਹ ਇਹ ਜੋ ਵੀ ਕੀਤਾ ਜਾਣਾ ਚਾਹੀਦਾ ਰੋਸਮਈ ਪ੍ਰਦਰਸ਼ਨ ਕਰੋ, ਇਹ ਇਹਨਾਂ ਨੂੰ ਮਜਬੂਰ ਕਰੋ, ਇਹਨਾਂ ਨੂੰ ਲੋਕ ਵੋਟਾਂ ਨਾ ਪਾਉਣ, ਇਹ ਇਹੋ ਜਿਹੇ ਜਿਹੋ ਜਿਹੇ ਹਾਲਾਤ ਇਹਨਾਂ ਨੇ ਬਣਾਏ ਪੰਜਾਬ ਦੇ।
ਪ੍ਰਸ਼ਾਸਨ ਦੇ ਨਾਲ ਕੋਈ ਗੱਲਬਾਤ ਹੋਈ ਤੁਹਾਡੀ ਜੀ ਹੁਣ?
ਪ੍ਰਸ਼ਾਸਨ ਸਵੇਰ ਦਾ ਹੀ ਇੱਥੇ ਸਾਡੇ ਆਲੇ ਦੁਆਲੇ ਘੁੰਮਦੇ, ਸਾਨੂੰ ਦੱਸੇ ਇਹ ਗੱਲ ਦਾ ਦੱਸਿਆ ਨਹੀਂ। ਸਾਨੂੰ ਕਹਿੰਦੇ ਸੀ ਤੁਸੀਂ ਇਕੱਠੇ ਕਾਫਲੇ ਦੇ ਰੂਪ 'ਚ ਨਾ ਜਾਇਓ, ਥੋੜ੍ਹੇ ਇੱਕ ਇੱਕ ਦੋ ਦੋ ਗੱਡੀਆਂ ਚਲੇ ਜਾਓ, ਕਿ ਚਲੋ ਇੱਦਾਂ ਹੀ ਚਲੇ ਜਾਵਾਂਗੇ।
ਹੋਰ ਵੀ ਕਈ ਸਿੱਖਾਂ ਨੂੰ ਅੰਦਰ,
ਤੇ ਹੋਰ ਵੀ ਬਹੁਤ ਜਗ੍ਹਾ ਤੇ ਸਾਨੂੰ ਖਬਰਾਂ ਆ ਰਹੀਆਂ ਕਿ ਇਹ ਬਾਜੇ ਕੇ ਸੀ ਇਹਨਾਂ ਦੇ ਘਰ ਪਹੁੰਚ ਗਈ, ਪੱਪਲਪ੍ਰੀਤ ਕੇ ਘਰ ਪਹੁੰਚ ਗਈ, ਹੋਰ ਵੀ ਜਿੱਥੇ ਜਿੱਥੇ ਕਿਤੇ ਪਤਾ ਨਹੀਂ ਕਿੰਨੇ ਕੁ ਲੋਕਾਂ ਦੇ ਘਰਾਂ 'ਚ ਪੁਲਿਸ ਜਾ ਕੇ ਡੇਰਾ ਲਾ ਕੇ ਬੈਠੀ ਹੈ।
ਜਦੋਂ ਵੱਡੀ ਪੰਥਕ ਇਕੱਤਰਤਾ ਹੋਈ ਸੀ ਸਤਾਰਾਂ ਤਰੀਕ ਨੂੰ, ਦਸ ਦਿਨ ਦਾ ਸਰਕਾਰ ਨੂੰ ਟਾਈਮ ਦਿੱਤਾ ਗਿਆ ਸੀ, ਉਸ ਤੋਂ ਬਾਅਦ ਜਾਂ ਪਹਿਲੋਂ ਕਿਸੇ ਨੇ ਪਹੁੰਚ ਕੀਤੀ ਤੁਹਾਡੇ ਤੱਕ ਨੁਮਾਇੰਦੇ ਨੇ?
ਸਾਡੇ ਤੱਕ ਤੇ ਅਸੀਂ ਜਿਉਂ ਇੱਥੇ ਬਾਈ ਪਿਛਲੇ ਬਾਈ ਫਰਵਰੀ ਤੋਂ ਬੈਠੇ, ਚੌਵੀ ਤੋਂ ਬਾਅਦ ਸਾਡਾ ਕੋਈ ਸਰਕਾਰ ਨਾਲ ਸੰਪਰਕ ਨਹੀਂ। ਸਾਨੂੰ ਕਿਸੇ ਨੇ ਆ ਕੇ ਨਹੀਂ ਪੁੱਛਿਆ ਕਿ ਤੁਹਾਨੂੰ ਕੀ ਤਕਲੀਫ ਆ ਜਾਂ ਤੁਸੀਂ ਚਾਹੁੰਦੇ ਕੀ, ਜੋ ਅਸੀਂ ਕਰ ਸਕਦੇ ਹਾਂ, ਨਹੀਂ ਕਰ ਸਕਦੇ। ਸਾਡੇ ਨਾਲ ਕਿਸੇ ਨੇ ਕੋਈ ਗੱਲਬਾਤ ਨਹੀਂ ਕੀਤੀ।
ਹੁਣ ਮਾਰਚ ਕੱਢਿਆ ਜਾਵੇ ਗੱਲ।
ਤੇ ਮਾਰਚ ਤੇ ਹੁਣ ਹੁਣ ਕੱਢ ਸਾਡੀ ਤੇ ਪੂਰੀ ਕੋਸ਼ਿਸ਼ ਆ, ਹੁਣ ਇਹ ਨਾ ਇਹ ਨਹੀਂ ਕੱਢਣ ਦੇਣਗੇ ਤੇ ਇਹ ਲੋਕ ਫੈਸਲਾ ਕਰਨ ਕਿ ਹੁਣ ਇਹਨਾਂ ਦਾ ਕੀ ਹੋਣਾ ਚਾਹੀਦਾ।
ਸਰਕਾਰ ਤੇ ਆਪ ਦਿੱਲੀ ਜਾ ਕੇ ਬੈਠੀ ਹੈ।
ਸਰਕਾਰ ਦੇ ਬਸ ਉਹਨਾਂ ਜਿਹੜਾ ਇੱਕ ਬੰਦਾ ਕ- ਘਪਲੇ 'ਚ ਫਸਿਆ, ਉਹ ਉਹਦੇ ਪਿੱਛੇ ਸਾਰਾ ਕੰਮ ਹੋ ਰਿਹਾ। ਸਰ ਪੰਜਾਬ ਨਾਲ ਪੰਜਾਬ 'ਚ ਤਾਂ ਕੁਝ ਵੀ ਨਹੀਂ ਕਰ ਰਹੇ। ਪੰਜਾਬ ਦੇ ਲੋਕਾਂ ਨੂੰ ਤੇ ਇਹਨਾਂ ਲਵਾਰਸ ਛੱਡਿਆ ਬਸ ਪੁਲਿਸ ਦੇ ਆਸਰੇ ਤੇ, ਵੀ ਪੁਲਿਸ ਜਿਹਨੂੰ ਮਰਜ਼ੀ ਚੁੱਕ ਲੇ, ਜਿਹਨੂੰ ਮਰਜ਼ੀ ਛੱਡ ਦੇ, ਕਿਸੇ ਨੂੰ ਗੈਂਗਸਟਰ ਕਰਕੇ ਮਾਰ ਦੇ, ਕਿਸੇ ਨੂੰ ਅੱਤਵਾਦੀ ਕਹਿ ਕੇ ਮਾਰ ਦੇ। ਇਹ ਇਹੋ ਧੰਦਾ ਰਹਿ ਗਿਆ ਬਸ।
ਗ੍ਰਿਫਤਾਰ ਕਰਕੇ ਕਿੱਥੇ ਲੈ ਕੇ ਗਏ ਜੀ, ਕੋਈ ਪਤਾ ਲੱਗਾ?
ਨਹੀਂ, ਇਹ ਅਜੇ ਤੱਕ ਸਾਨੂੰ ਸਾਡੇ ਕੋਲ ਕੋਈ ਜਾਣਕਾਰੀ ਨਹੀਂ ਗੀ। ਸਾਨੂੰ ਇੰਨਾ ਪਤਾ ਲੱਗਾ ਉਹਨਾਂ ਦੇ ਮਗਰ ਕੁਛ ਮਾਨ ਦਲ ਦੇ ਬੰਦੇ ਇੱਥੇ ਆਏ ਸੀ, ਉਹ ਕਹਿੰਦੇ ਅਸੀਂ ਪਤਾ ਕਰਨ ਗਏ, ਉਹਨਾਂ ਨੂੰ ਵੀ ਅਰੈਸਟ ਕਰ ਲਿਆ।
ਤਾਂ ਦੋਸਤੋ, ਇਹ ਵੀਡੀਓ ਸੀ ਜਿਸ ਵਿੱਚ ਕਿ Bhai Amritpal singh ਦੇ ਮਾਤਾ ਪਿਤਾ ਤੇ ਬਾਕੀ ਸਾਰੀ ਸਿੱਖ ਸੰਗਤ ਇਕੱਠੇ ਹੋ ਕੇ ਦਮਦਮਾ ਸਾਹਿਬ ਵਿੱਚ ਇਕੱਠ ਕਰਨ ਜਾ ਰਹੇ ਸਨ, ਜਿਸ ਦੇ ਚੱਲਦਿਆਂ ਪੁਲਿਸ ਨੇ ਜਿਹੜਾ ਹੈ ਉਹਨਾਂ ਨੂੰ ਰਸਤੇ ਵਿੱਚ ਹੀ ਰੋਕ ਕੇ ਉਹਨਾਂ ਦੇ ਪਰਸ ਖੋਏ, ਮੋਬਾਈਲ ਖੋਏ, ਉਹਨਾਂ ਨਾਲ ਕਾਫੀ ਜਿਹੜਾ ਹੈ ਬਦਸਲੂਕੀ ਕੀਤੀ ਗਈ ਤੇ ਕਾਫੀ ਸਾਰੇ ਜਿਹੜੇ ਹੈਗੇ ਸਿੱਖ ਸੰਗਤ ਤੇ ਕਾਫੀ ਸਾਰੇ ਨੌਜਵਾਨਾਂ ਨੂੰ ਤੇ ਕਈਆਂ ਦੇ ਪਰਿਵਾਰਕ ਮੈਂਬਰਾਂ ਨੂੰ ਜਿਹੜਾ ਗ੍ਰਿਫਤਾਰ ਵੀ ਕੀਤਾ ਗਿਆ ਹੈ। ਤਾਂ ਦੋਸਤੋ, ਤੁਸੀਂ ਆਪ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤਾਂ ਜੋ ਹਰ ਸਿੱਖ ਤੱਕ ਇਹ ਵੀਡੀਓ ਪਹੁੰਚ ਸਕੇ ਤੇ ਕਮੈਂਟ ਬਾਕਸ ਵਿੱਚ ਆਪਣੀ ਰਾਏ ਜਿਹੜੀ ਉਹ ਸਰਕਾਰ ਦੇ ਇਸ ਰਵੱਈਏ ਨੂੰ ਲੈ ਕੇ ਤੇ Bhai Amritpal singh ਦੇ ਪਰਿਵਾਰ ਦੇ ਲਈ ਤੁਸੀਂ ਕੀ ਸਟੈਂਡ ਲੈਂਦੇ ਹੋ, ਇਹ ਸਭ ਕਮੈਂਟ ਬਾਕਸ ਵਿੱਚ ਜ਼ਰੂਰ ਸਾਂਝਾ ਕਰਨਾ।